ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਹੀ, ਦੇਸ਼ ਦੇ ਵਿੱਚ ਬੈਠੀਆਂ ਸੰਗਤਾਂ, ਵਿਦੇਸ਼ ਦੇ ਵਿੱਚ ਬੈਠੀਆਂ, ਮੇਰੇ ਸਾਕ ਸੰਬੰਧੀ, ਮੇਰੇ ਰਿਸ਼ਤੇਦਾਰ, ਮੇਰੇ ਯਾਰ ਦੋਸਤ, ਜਿੰਨੇ ਵੀ ਸਾਨੂੰ ਦੇਖਣ ਵਾਲੇ ਸਬਸਕ੍ਰਾਈਬਰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ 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 ਮੁਬਾਰਕਾਂ।
ਮਮਾਰ
ਅੱਜ ਦੇ ਦਿਨ ਸਾਰੇ ਹੀ ਆਪਣੇ ਘਰ ਦੇ ਵਿੱਚ, ਜਿੱਥੇ ਤੁਸੀਂ ਆਪਣਾ ਕੋਈ ਪਵਿੱਤਰ ਸਥਾਨ ਬਣਾਇਆ ਹੋਇਆ, ਜਿੱਥੇ ਤੁਸੀਂ ਵਾਹਿਗੁਰੂ ਨੂੰ ਯਾਦ ਕਰਦੇ ਹੋ, ਜਾਂ ਗੁਰੂ ਘਰ ਦੇ ਵਿੱਚ ਜਾ ਕੇ, ਜਾਂ ਜਿੱਥੇ ਜੀ ਜਿਹੜੇ ਜਿਹੜੇ ਵੀ ਤੁਸੀਂ ਗੁਰੂ ਨੂੰ ਆਪਣੇ ਆਪਣੇ ਨੂੰ ਮੰਨਦੇ ਹੋ, ਠੀਕ ਹੈ ਨਾ, ਆਪਣੇ ਆਪਣੇ ਗੁਰੂ ਕੋਲ ਅਰਦਾਸਾਂ ਬੇਨਤੀਆਂ ਕਰੋ ਵੀ ਜਿਹੜਾ ਪਿਛਲਾ ਸਾਲ ਨਿਕਲ ਗਿਆ, ਉਹ ਜਿਹੇ ਜਿਹਾ ਨਿਕਲ ਗਿਆ, ਠੀਕ ਨਿਕਲ ਗਿਆ, ਉਹਦੇ ਲਈ ਧੰਨਵਾਦ ਕਰਦੇ ਹੋ ਜਿਨ੍ਹਾਂ ਦੇ ਭਾਈ ਠੀਕ ਨਿਕਲਿਆ। ਤੇ ਜਿਹੜਾ ਹੁਣ ਨਵਾਂ ਸਾਲ ਆ ਗਿਆ ਦੋ ਹਜ਼ਾਰ ਚੌਵੀ, ਇਹਦੇ ਲਈ ਅਰਦਾਸਾਂ ਬੇਨਤੀਆਂ ਕਰ ਲਓ ਸਾਰੇ ਜਣੇ ਵੀ ਠੀਕ ਠਾਕ ਬਤੀਤ ਹੋਵੇ। ਬਾਕੀ ਦੇਖੋ ਹੋਣਾ ਉਹੀ ਹੈ ਜੋ ਸਾਡੇ ਕਰਮਾਂ 'ਚ ਲਿਖਿਆ ਵਾ, ਹਨਾ।
ਕਰਮਾ ਚਾ
ਖਬਰੇ ਮੇਰੇ ਕਰਮਾਂ 'ਚ ਕਿਹੇ ਜੇ ਲਿਖਿਆ ਵਾ ਉਹੋ ਜਿਹਾ ਹੋਣਾ, ਪਰ ਕਹਿੰਦੇ ਹੁੰਦੇ ਜੇ ਸਾਡੀਆਂ ਅਰਦਾਸਾਂ ਬੇਨਤੀਆਂ ਹੋ ਜਾਵੇ ਤਾਂ ਸ਼ਾਇਦ ਕਹਿੰਦੇ ਹੁੰਦੇ ਆ ਵੀ ਥੋੜ੍ਹਾ ਜਿਹਾ ਕੁ ਜਿਹੜਾ ਦਰਦ ਹੈ ਉਹ ਘੱਟ ਕੇ ਹੋ ਜਾਵੇ, ਹਨਾ। ਹਾਂ, ਆਰਾਮ ਨਾਲ ਨਿਕਲ ਜੇ। ਜੇ ਲਿਖਿਆ ਵਾ ਹੋਇਆ ਵੀ ਇਸ ਸਾਲ ਮੇਰੇ ਨਾਲ ਕੋਈ ਭਿਆਨਕ ਗੱਲ ਵਾਪਰਨੀ ਹੈ, ਤਾਂ ਕੁਛ ਢੰਗ ਗੱਲ ਵਾਪਰ ਤਾਂ ਜਾਣੀ ਹੈ, ਪਰ ਉਹ ਪਰ ਉਹ ਥੋੜ੍ਹੇ ਜਿਹੇ ਢੰਗ ਦੇ ਨਾਲ ਰੋਕ ਲਓ। ਇਹਨੂੰ ਕਿਆ ਕਰੀ ਜਾਂਦੀ ਹੈ, ਆਪਣੇ ਆਪ ਹੀ ਨਹੀਂ ਸਮਝਦੇ ਹੈਗੇ ਤੁਸੀਂ। ਨਵੇਂ ਸਾਲ ਮੇਰਾ ਸਾਰਾ ਸਾਰਾ ਸਵਾਦ ਖਰਾਬ ਕਰਤਾ ਇਹਨਾਂ ਨੇ ਮੇਰਾ। ਮੇਰੀ ਇੰਨੀ ਸੋਹਣੀ ਰੀਲ ਚੱਲਦੀ ਸੀ, ਮਤਲਬ ਜੇ ਮੇਰੇ ਕੋਲ ਕੋਈ ਘਟਨਾ ਘਟਣੀ ਹੋਈ ਤਾਂ ਥੋੜ੍ਹੀ ਆਰਾਮ ਨਾਲ ਘਟ ਕੇ ਚਲੇ ਜਾਊਗੀ, ਇੱਕੋ ਲੱਸ ਝਟਕਾ ਨਹੀਂ ਵੱਜੂਗਾ। ਕਹਿਣ ਦਾ ਭਾਵ ਜੇ ਆਪਾਂ ਅਰਦਾਸਾਂ ਬੇਨਤੀ ਆ ਮਾਲਕ ਅੱਗੇ ਕਰਦੇ ਰਹਾਂਗੇ, ਕਿਉਂਕਿ ਸੰਸਾਰ ਆ ਉਹਦੇ ਹੁਕਮਾਂ ਦੇ ਹਿਸਾਬ ਗੱਲ ਚੱਲਦਾ। ਤੇ ਕਹਿੰਦੇ ਹੁੰਦੇ ਵੀ ਭਗਤ ਦੀ ਕਦੇ ਮੋੜਦੇ ਨਹੀਂ ਹੈਗੇ। ਸੱਚੇ ਦਿਲੋਂ ਅਰਦਾਸ ਬੇਨਤੀ ਆਪਣੇ ਲਈ ਕਰੋ, ਨਾਲੇ ਲੋਕਾਂ ਲਈ ਕਰੋ, ਸਰਬੱਤ ਦੇ ਭਲੇ ਲਈ ਕਰੋ। ਕਿਉਂ ਤਾਈ? ਸਾਡੀ ਸ਼ਾਂਤੀ ਤਾਈ ਨਵੇਂ ਸਾਲ ਦੀਆਂ ਵਧਾਈਆਂ ਦੇਣ ਸਾਨੂੰ ਇੱਥੇ ਪਹੁੰਚੀ ਹੈ ਜੀ, ਬੜੀ ਹੁੰਮ ਹਮਾ ਕੇ। ਕਹਿੰਦੇ ਕੱਲ੍ਹ ਇਹ ਆ ਕੇ ਉਹ ਵੀ ਦੇਗੀ ਹੈ ਲੋਹੜੀ ਦਾ।
ਲੋਹੜੀ ਦੇ।
ਲੋਹੜੀ ਦਾ ਸਭ ਤੋਂ ਪਹਿਲੀ ਪੇਮੈਂਟ ਮਤਲਬ ਮੇਰੇ ਨਗਰ ਦੇ ਵਿੱਚੋਂ ਤਾਂ ਸਾਡੀ ਤਾਈ ਨੇ ਦਿੱਤੀ ਆ ਕੇ। ਕਹਿੰਦੇ ਵੀ ਲੈ ਨੇਤਰ, ਜੋ ਤੁਲ ਫੁੱਲ ਭੇਟਾ। ਨੇਤਰ ਨੇ ਤਾਂ ਉਰੇ ਹੈ ਨਹੀਂ ਸੀਗਾ ਤੇ ਦੇ ਦੇਣ ਮੈਨੂੰ ਆਈ ਸੀ ਕਿ ਵਿੱਕੀ ਨੂੰ ਦੇਣੇ ਸੀ, ਕਿਹਨੂੰ ਆਈ ਤੇ ਪੈਸੇ ਦੇਣ?
ਬਿਕਿੰਗ।
ਸਤਿ ਸ਼੍ਰੀ ਅਕਾਲ ਭਲਾ ਪਹਿਲਾਂ ਤਾਂ, ਸਤਿ ਸ੍ਰੀ ਅਕਾਲ ਬੁਲਾ ਦੇ।
ਹੈਂ? ਸਤਿ ਸ੍ਰੀ ਅਕਾਲ ਪੁੱਤ ਜੀ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਕਮਾਈਆਂ 'ਚ ਬਰਕਤ ਪਾਵੇ ਤੁਹਾਡੇ।
ਵਾਹਿਗੁਰੂ।
ਵਾਹਿ-
ਇਹ ਕਿ ਨਹੀਂ, ਇਹ ਕਿ ਉਹ ਕਿਆ ਕਹਿੰਦੇ, ਇਹ ਰੀਲ ਬਣਾ ਕੇ ਲਈ ਵੀ ਤੇ ਪਿੱਛੇ ਦੇ ਵੀ ਐਕਣੀ ਬੋਲ ਦੇਣਾ ਫਟਾਫਟ।
ਹੋਰ ਮੈਂ ਬੋਲਦੀ ਇੱਕ ਮਹਾਰਾਜ
ਤਾਈ ਬੋਲਦੀ ਹੋਏ ਆ ਸਾਰਿਆਂ ਦੀ।
ਮਾਂ ਕਹਿੰਦਾ ਕਿ ਮਾਂ ਪਤਾ ਨਹੀਂ, ਹਾਂ ਮਾਂ ਪਤਾ ਨਹੀਂ ਨੱਬੇ ਮਿੰਟ ਵਾਲੀ ਰੀਲ ਹੋਇਆ ਕਰਦੇ ਸੀ ਇੱਕ ਬਹੁਤ ਟਾਈਮ ਪਹਿਲਾਂ ਵੀ, ਕਿਤੇ ਉਹੀ ਛੱਡਤੀ।
ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ। ਭੂਆ
ਮਹਾ ਹੈ ਬਿਨ ਬ੍ਰੇਕਾਂ ਹੀ ਚੱਲ ਪਈ ਤਾਈ ਤਾਂ। ਨਵੇਂ ਸਾਲ ਦੀਆਂ ਵਧਾਈਆਂ ਭਾਈ ਤਾਈ ਵੱਲ ਤੇ ਵੀ ਤੁਹਾਨੂੰ ਸਾਰੇ
ਬਹੁਤੀਆਂ ਬਹੁਤੀਆਂ ਭਾਈ ਤੁਹਾਨੂੰ ਪੁੱਤ, ਤੰਦਰੁਸਤੀਆਂ ਬਖਸ਼ੇ, ਤੁਹਾਡੀ ਚੜ੍ਹਦੀ ਕਲਾ ਰੱਖੇ ਵਾਹਿਗੁਰੂ, ਕਮਾਈਆਂ 'ਚ ਬਰਕਤ ਪਾਵੇ, ਚੜ੍ਹਦੀ ਕਲਾ ਰੱਖੇ।
ਸਾਰਿਆਂ ਨੂੰ। ਹਾਂ, ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਹੀ ਰੱਖੇ। ਹਾਂ, ਲਓ ਜੀ, ਹੁਣ ਮਿਲਾਉਂਦੇ ਤੁਹਾਨੂੰ ਸੰਦੀਪ ਕੌਰ ਨੂੰ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵੇਂ ਸਾਲ ਦੀਆਂ ਸਾਰਿਆਂ ਨੂੰ ਜੀ ਲੱਖ ਲੱਖ ਮੁਬਾਰਕਾਂ।
ਹਾਂ ਲਓ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ, ਐ ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਲਓ ਜੀ ਕਰਨਵੀਰ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ
ਗਾਨੀ ਵਾਲਾ ਮੁੰਡਾ।
ਤੁਹਾਨੂੰ ਤੁਹਾਨੂੰ ਸਾਰੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਮੈਂ ਮੈਂ ਇਸ ਕਰਕੇ ਬੈਠਾ ਕਿ ਕਿਉਂ ਮੈਨੂੰ ਪਾਪਾ ਛੱਡਣ ਜਾਉਂਗੇ ਸਕੂਲ ਨੂੰ।
ਕਿੱਥੇ ਨੂੰ ਆ? ਕਿਆ ਗੱਲਾਂ ਦਾ ਕੋਈ ਕਿੱਡਾ ਬੜਾ ਹੋਗਾ, ਮੈਨੂੰ ਤਾਂ ਮੇਰਾ ਪਾਪਾ ਛੱਡਣ ਨਹੀਂ ਗਿਆ ਕਦੇ।
ਹਾਂ, ਸਾਈਕਲ ਸਾਈਕਲ ਦੇ ਪਿੱਛੇ ਕੌਣ ਬਹਿ ਕੇ ਜਾਇਆ ਕਰਦਾ ਤਾ?
ਕੋਈ ਨਹੀਂ, ਕਦੇ ਵੀ ਨਹੀਂ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ, ਇਸ ਸਾਲ ਖੁਸ਼ੀਆਂ ਭਰੀਆਂ ਲਿਆਵੇ ਪਰਮਾਤਮਾ। ਸਾਰਿਆਂ ਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਰਿਆਂ ਨੂੰ ਇਹ ਮਤਲਬ ਖੁਸ਼ੀਆਂ ਭਰਿਆ ਸਾਲ ਨਿਕਲੇ ਸਾਰਿਆਂ ਦਾ ਹੀ।
ਹਾਂ, ਸਾਰਿਆਂ ਨੂੰ ਕਹਿਣਾ
ਸਹੀ ਗੱਲ ਹੈ।
ਹਾਂ, ਸਾਡੀ ਤਾਈ ਦਾ ਵੱਧ ਨਿਕਲੇ ਥੋੜਾ ਜਿਹਾ ਫਰਕ।
ਤਾਈ।
ਹਾਂ।
ਤਾਈ ਸਾਡੀ ਨੇ ਬਹੁਤ ਹਿੰਮਤ ਕਰੀ ਆ ਬਈ ਠੰਡ ਦੇ ਵਿੱਚ।
ਹੂੰ।
ਹੁਣ ਮੇਰੇ ਕੋਲ ਉਰੇ ਪਹੁੰਚੀ ਆ, ਟਾਈਮ ਸਾਡਾ ਹੋਇਆ ਸਾਰਾ ਸਵਾ ਕੁ ਨੌ ਦੇ ਕਰੀਬ। ਤੇ ਹੁਣ ਇਹ ਚੱਕਰਬਾਤ ਗੱਲਬਾਤ ਇਦਾਂ ਏ ਵੀ ਅੱਗੇ ਗੱਲ ਹੁਣ ਮੈਂ ਤਾਈ ਤੇਰੇ ਸਾਹਮਣੇ ਤੇਰੀ ਹਾਜ਼ਰੀ ਦੇ ਵਿੱਚ ਸਾਡੀਆਂ ਸੰਗਣੀਆਂ ਬੈਠੀਆਂ ਨੇ ਇੱਥੇ, ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਦਾ ਦਿਨ ਆਪਾਂ ਨੇ ਲੜਨਾ ਨਹੀਂ ਹੈਗਾ,
ਹਾਂ,
ਓਹੋ, ਅਸੀਂ ਤਾਂ
ਕਿਉਂਕਿ ਜੇ ਅੱਜ ਕਲੇਸ਼ਬਾਜੀ ਹੋਊਗੀ ਕਿਸੇ ਪ੍ਰਕਾਰ ਦੀ, ਸਾਰਾ ਸਾਲ ਕਲੇਸ਼ਬਾਜੀ ਉਹ ਚੱਲਣੀ ਹੈ, ਹਨਾ?
ਨਾ ਕਾਹਤੇ ਰੱਖਣੀ ਆ ਕਲੇਸ਼ ਵਾਲੀ ਅਸੀਂ।
ਕੋਈ ਨਹੀਂ ਰੱਖਣੀ ਹੈ ਨਾ।
ਹਾਂ,
ਸੁਖਵੀਰ, ਜੇ ਮੈਂ ਤੈਨੂੰ ਕਹੂੰਗਾ ਵੀ ਰੋਟੀ ਲਿਆ ਦੇ, ਰੋਟੀ ਲਿਆ ਦਿਆ ਕਰੀਏ ਦੇ, ਜਾਂ ਮੈਂ ਤੈਨੂੰ ਕਹਾਂ ਚਾਹ ਲੈ ਦੇ, ਹਾਂ ਬਸ ਦੋ ਦੋ ਗੱਲਾਂ ਮੰਨ
ਚਾਹ ਚਾਹ ਮੰਗੂਗਾ, ਚਾਹ ਲਿਆ ਜਾਈ।
ਪਾਪਾ, ਓਹੋ ਤਾਈ, ਅਸੀਂ ਵੀ ਉਹੀ ਕਹਿਣਾ ਚਾਹੁੰਦੇ
ਲਓ, ਅੱਜ ਦਾ ਦਿਨ ਸਬਰ ਕਰ ਲਓ।
ਪਾਪਾ, ਮੈਂ ਰੋਜ਼ ਗਿਰਦਾ ਹੀ ਰਹਿਣਾ।
ਆ।
ਅੱਜ ਅੱਜ ਮੈਂ ਸਵੇਰੇ ਬੈੱਡ ਦੇ ਥੱਲੇ ਗਿਰ ਗਿਆ।
ਸੁੱਤਾ ਪਿਆ ਪਿਆ।
ਇਹ ਨੀ ਕੋਈ ਗੱਲ ਬਣਦੀ। ਹਾਂ ਆਦੀ ਹੈ। ਹਾਂ, ਕਿਆ ਕਹਿੰਦੀ ਤੂੰ?
ਇਹ ਪਿੰਨ ਇੱਕ ਪਿੰਨ।
ਮੈਂ ਕਹਿਨੀ ਆ, ਅਸੀਂ ਤਾਂ ਤੁਹਾਡੇ ਨਾਲ ਕਦੇ ਨਹੀਂ ਲੜਾਂਗੇ ਸਾਰਾ ਸਾਲ।
ਹਾਂ
ਤੁਸੀਂ ਵੀ ਸਾਡਾ ਜਿਹੜਾ ਕੰਮ ਕਹਿੰਦੇ ਨੇ ਉਹ ਕਹੇ ਤੇ ਮੰਨ ਲਿਆ ਕਰੋ।
ਉਹ ਤਾਂ ਚੱਲ ਮੰਨੇ ਲੈਂਦੇ ਆ, ਥੋੜੇ ਜਿਹਾ ਅੱਗੇ ਪਿੱਛੇ ਹੀ ਹੋ ਜਾਂਦਾ, ਹੋਰ ਕੀ ਹੁੰਦਾ।
ਬਸ ਆਹ ਕੰਸਾ ਲਾ ਦਿਓ,
ਹੁਣ ਅਸੀਂ ਵੀ ਸਾਰਾ ਸਾਰਾ ਸਾਲ ਤਾਂ ਅਸੀਂ ਵੀ ਕਹਿਤਾ ਵੀ ਕੰਮ ਆ ਕਰ ਲਿਆ ਕਰਿਓ।
ਕਿਆ ਆ ਕਿਆ ਆ ਗਈ?
ਆ ਜਿਹੜੀਆਂ ਦੋ ਤਿੰਨ ਸਾਲ ਤੇ ਰੁਲਦੀਆਂ ਪਈਆਂ
ਹਾਂ ਕਿਆ ਬਈ
ਕਾਂਸਾ, ਇਹ ਦੋ ਤਿੰਨ ਸਾਲ ਤੇ ਰੁਲਦੀਆਂ ਪਈਆਂ, ਇਹ ਲਾ ਦਿਓ। ਹੋਰ ਸਮਾਨ ਵੀ ਲਾਉਣੇ ਵਾਲਾ।
ਆ ਖੁਸ਼ੀਆਂ ਭਰਾ ਆਵੇ ਭਾਈ
ਹਾਂ
ਟੂਟੀਆਂ ਬਹੁਤ ਕਰਨਾ।
ਇਹ ਤਾਈ, ਇਹ ਆ ਦੇਖ ਇੱਧਰ ਹੁਣ, ਇਹ ਨਾ ਇਹ ਇਨਡਾਇਰੈਕਟਲੀ ਲੜਨੇ ਵਾਲੀਆਂ ਗੱਲਾਂ ਕਰਦੀਆਂ, ਇਹ ਲੜਨੇ
ਤੰਦਰੁਸਤੀਆਂ ਬਖਸ਼ੇ ਸਭ ਦੀਆਂ। ਹਾਂ,
ਨਹੀਂ ਤਾਈ,
ਵਾਲੀਆਂ, ਇਹ
ਦੇਖ ਲਾ।
ਤਾਈ, ਤਾਈ,
ਇਨਡਾਇਰੈਕਟਲੀ। ਦੇਖੋ ਜੇ ਮੈਂ ਪਹਿਲਾਂ ਮੇਰੀ ਗੱਲ ਪੂਰੀ ਹੋਣ ਦੇ, ਤੂੰ ਵੀ ਬੋਲਣੀ ਆਪਣੀ ਗੱਲ, ਤੈਨੂੰ ਮੌਕਾ ਦਿੱਤਾ ਜਾਊਗਾ, ਸੁਖਵੀਰ ਨੂੰ ਵੀ ਮੌਕਾ ਦਿੱਤਾ ਜਾਊਗਾ ਪੂਰਾ ਬੋਲਣ ਦਾ।
ਕਬੀਰ ਪੂਰੇ ਆ ਜਾ, ਆਪਣਾ ਸੱਟ ਇਕੱਠਾ ਹੋਊਗਾ।
ਦੇ ਚੱਲ ਉੱਥੇ ਚੱਲ, ਕਚਹਿਰੀ ਕਚਹਿਰੀ ਲੱਗ ਗਈ ਅੱਜ, ਦੇਖੀ ਜਾਊਗੀ। ਲਓ ਇਹ ਤੁਸੀਂ ਦੇਖਣ ਵਾਲੇ ਵੀ ਜ਼ਰੂਰ ਦੱਸਿਓ ਗੱਲ ਇਹ ਵੀ ਮੈਂ ਕਿਹਾ ਇਹਨੇ ਤਾਈ, ਮੈਂ ਇਹਨਾਂ ਨੂੰ ਕਹਿੰਦਾ ਮੈਂ ਅੱਜ ਲੜਨਾ ਨਹੀਂ, ਰੋਟੀ ਮੰਗੀ ਰੋਟੀ ਦੇ ਦਿਓ ਹਨਾ, ਚਾਹ ਮੰਗੀ ਚਾਹ ਦੇ ਦਿਓ ਹਨਾ।
ਹਾਂ, ਚਾਹ ਮੰਗੀ, ਚਾਹ ਦੇ। ਹਾਂ ਹਾਂ,
ਸਰਦੀ ਹੈਗੀ, ਬਾਹਰ ਬੰਦਾ ਅੰਦਰ ਬੈਠਾ ਰਹੂਗਾ, ਨਾ ਬਾਹਰ ਜਾਈਏ ਕਿਸੇ ਦਾ, ਨਾ ਲੜਾਈ ਹੋਵੇ ਨਾ ਮੈਂ ਵਾਹਿਗੁਰੂ ਵਾਹਿਗੁਰੂ ਜਪਾਂਗੇ ਥੋੜੇ ਨਾਲ, ਠੀਕ ਹੈ ਨਾ।
ਵਾਹਿਗੁਰੂ ਵਾਹਿਗੁਰੂ ਜਪੀਏ। ਹਾਂ ਹਾਂ
ਹੁਣ ਇਹਨਾਂ ਨੇ ਕਿਆ ਕਰਿਆ, ਅੰਦਰ ਤਾਂ ਜਾ ਕੇ ਇੱਕ ਕੰਸ ਜੀ ਚੱਕ ਲਈ ਆਓ, ਕਹਿੰਦੇ ਅਸੀਂ ਨਹੀਂ ਲੜਦੇ, ਬਸ ਆਹ ਲਾ ਦਿਓ।
ਹਾਂ,
ਇਹਦਾ ਮਤਲਬ ਲੜਨੇ ਵਾਲੀ ਗੱਲ ਵੀ ਮੈਂ ਮਨਾ ਕਰਨਾ ਇਹਨਾਂ ਨੂੰ, ਇਹਨਾਂ ਨੇ ਕਹਿਣਾ ਲੜਾਈ ਆਪੇ ਛੱਡ ਜਾਣੀ ਹੈ।
ਇਹਨਾਂ ਨੇ ਕਹਿਣਾ।
ਤਾਈ, ਤਾਈ ਸਾਲ ਭਰ ਤਾਂ ਕੰਮ ਕਰਨੇ ਚਾਹੀਦੇ ਆ।
ਨਹੀਂ, ਅਸੀਂ ਅੱਜ ਤੇ ਕੰਮ ਗਣਾਉਣ ਲੱਗ ਗਏ, ਅਸੀਂ ਲੜਨਾ ਨਹੀਂ।
ਮੂੰਹ ਤੂੰ ਵੀ ਕਹਿ ਕਿਆ ਕਹਿਣਾ ਚਾਹੁੰਦਾ ਤਾ?
ਹੁਣ ਕਸਰ ਕਸਰ ਵੀ ਕਿਆ ਰਹਿੰਦੀ ਹੁਣ ਤੁਹਾਡੀ ਲੜਾਈ ਵਾਲੀ, ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ।
ਨਹੀਂ, ਜਿਵੇਂ ਹੁਣ ਸਾਡੀਆਂ ਟੂਟੀਆਂ
ਕਸਰ ਤਾਂ ਰਹੀ ਹੋਈ।
ਕਰਨ ਕਿਆ ਚਾਹੁੰਦਾ ਚਾਹੁੰਦਾ।
ਰਹਿੰਦੀਆਂ, ਟੂਟੀਆਂ ਵੀ ਰਹਿੰਦੀਆਂ ਸਾਡੀਆਂ ਲਾਉਣ ਨੂੰ, ਤੇ ਸਾਡੀਆਂ ਜਿਹੜੀਆਂ ਕਾਂਸਾਂ ਜੀਆਂ ਇਹ ਵੀ ਲਾਉਣ ਨੂੰ ਰਹਿੰਦੀਆਂ, ਜਿਹੜੀ ਸਾਡੇ ਸੋਫੇ ਦੀਆਂ ਗੱਦੀਆਂ ਇਹ ਵੀ ਪਈਆਂ ਲਾਉਣ ਨੂੰ।
ਹੈਂ? ਹਾਂ, ਇਹ ਤਾਈ ਮੈਂ ਕਿਆ ਕਰਾਂ, ਮੈਨੂੰ ਲੋਕ ਲੋਕ ਵੀ ਦੇਖ ਕੇ ਹੈਰਾਨ ਹੁੰਦੇ ਹੋਣੇ ਆ ਵੀ ਨੇਤਰ ਵਿਚਾਰਾ ਕਿੱਥੇ ਫਸ ਗਿਆ ਇਹਨਾਂ ਦੇ ਵਿੱਚ।
ਹਾਂ, ਵਿੱਚ ਜੌੜੀਆਂ 'ਚ
ਹੈਂ ਹੈਂ ਬਈ ਉਹ ਉਹ ਇੱਕ ਇੱਕ ਡਿਮਾਂਡ ਰੱਖਦੀ ਜਦ ਨੂੰ ਪੂਰੀਆਂ ਕਰਦੀਆਂ, ਚਾਰ ਡਿਮਾਂਡਾਂ ਇਹਨਾਂ ਦੀ ਹੋਰ ਖੜੀਆਂ ਹੁੰਦੀਆਂ ਨਾਲ ਨਾਲ।
ਖੜੀਆਂ ਹੁੰਦੀਆਂ ਨੇ,
ਉਹ ਬਾਈ ਤਾਈ, ਹੁਣ ਸਾਰਾ ਸਾਲ ਤੁਸੀਂ ਕੰਮ ਕਹਾਂਗੇ, ਉਹ ਇਹਨਾਂ ਨੂੰ ਕਰਨਾ ਚਾਹੀਦਾ, ਟਾਈਮ ਨਾਲ ਰੋਟੀ ਪਾਣੀ ਆਪੇ ਮਿਲ ਜਾਣਾ।
ਆਪੇ ਮਿਲ ਜਾਣਾ। ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ।
ਹੋਰ
ਲਓ ਜੀ, ਅੱਜ ਆਪਾਂ ਤਾਈ ਉਹ ਵੀ ਦੱਸਦੀ ਹੈ ਵੀ ਮੈਂ ਤਰੀਕ ਬਾਰਾਂ ਬੰਨਤੀ ਲੋਹੜੀ ਦੀ, ਦਿਨ ਹੋ ਜਾਣਾ ਉਦੋਂ।
ਅੱਛਾ ਜੀ।
ਮੈਂ ਕਿਹਾ ਸ਼ੁੱਕਰਵਾਰ ਚੈੱਕ ਕਰਿਓ ਮਾੜੇ, ਸ਼ੁੱਕਰਵਾਰ ਬਣਦਾ ਤੇ ਮੋਬਾਈਲ ਮੋਬਾਈਲ 'ਚ ਚੈੱਕ ਕਰੋ, ਮੈਨੂੰ ਲੱਗਦਾ ਸ਼ੁੱਕਰਵਾਰ ਹੀ ਬਣਦਾ।
ਚੈੱਕ ਕਰਦੀ ਮੈਂ ਇੱਕ ਵਾਰ।
ਹੂੰ।
ਉਦੋਂ ਸਕੂਲ ਨੂੰ ਛੁੱਟੀ ਹੋਊਗੀ, ਨਾਲੇ ਸਕੂਲ ਦੇ ਵਿੱਚ ਕੁੜੀਆਂ ਨੂੰ ਕਹਿ ਕੇ ਆਊਂਗਾ, ਉਹਨਾਂ ਨੂੰ ਵੀ ਵਿਚਾਰੀਆਂ ਨੂੰ ਸਨਮਾਨਿਤ ਕਰਨਾ, ਤੇ ਨਾਲੇ ਡਿਸਪੈਂਸਰੀ ਵਿੱਚ ਕਹਾਂ, ਡਿਸਪੈਂਸਰੀ 'ਚ ਤੂੰ ਸੁਨੇਹਾ ਲਾ ਦੀ ਭਾਈ ਕੁੜੀਆਂ ਦੀ ਲਿਸਟ ਮੰਗੀ ਉਹਨਾਂ ਨੇ ਤਾਂ ਦੇਖ ਲਈ, ਲਾ ਦੂੰਗੀ।
ਹਾਂ ਹਾਂ,
ਹਾਂਜੀ, ਸ਼ੁੱਕਰਵਾਰ ਆ।
ਸ਼ੁੱਕਰਵਾਰ ਬਣਦਾ ਨਾ, ਚੱਲ ਮੈਂ ਹੀ ਕਰ ਦੂੰਗਾ ਫੋਨ ਉੱਥੇ ਡਾਕਟਰ ਨੂੰ।
ਹਾਂਜੀ।
ਮੈਂ ਕਾਈ ਦੂੰਗੀ।
ਉਹ ਚੱਲ ਤੁਸੀਂ ਕਹਦੇ ਵੀ ਜਿਹੜੀਆਂ ਆਪਣੀਆਂ ਆਹ ਨਦੀ ਦੇ ਵਿੱਚ ਵਿੱਚ ਛੇ ਸੱਤ ਅੱਠ ਪਿੰਡ ਹੈਗੇ ਜਿਹੜੇ, ਵੀ ਇਹਨਾਂ ਦੇ ਵਿੱਚ ਭਾਈ ਜਿੰਨੀਆਂ ਵੀ ਨਵੀਆਂ ਜੰਮੀਆਂ ਕੁੜੀਆਂ ਨੇ, ਵੀ ਇਹਨਾਂ ਦੀ ਭਾਈ ਰਿਪੋਰਟ ਦੇ ਦਿਓ ਬਣਾ ਕੇ ਵੀ ਮੈਨੂੰ ਕਿੰਨੀ ਕਿੰਨੀ, ਫਿਰ ਉਹਨਾਂ ਦੇ ਘਰ ਇਨਵੀਟੇਸ਼ਨ ਭੇਜ ਦੇਣੇ ਆਪਾਂ ਨੇ।
ਹਾਂ, ਦੇ ਦੋ ਰਿਪੋਰਟ ਦਿਓ। ਹਾਂ, ਅੱਛਾ।
ਠੀਕ ਹੈ, ਤੇ ਪ੍ਰੋਗਰਾਮ ਕਰਦੇ ਆ ਇਸ ਵਾਰ ਥੋੜ੍ਹਾ ਜਿਹਾ ਟਾਈਟ ਆ ਕੰਮ ਹਨਾ, ਵੀ ਦੇਖ ਕੇ ਦੇਖਦੀ ਦੇਖ ਦੇਖ ਲੈ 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 ਇਹ ਲੈ ਖੋਲਣਾ ਫਿਰਦੀ ਕੁਛ, ਮੈਨੂੰ ਪਤਾ ਵਾ।
ਨਹੀਂ, ਉਹ ਚੱਲ ਨਵਾਂ ਸਾਲ ਆ, ਫਿਰ ਕਹਿਣਾ ਹਰ ਸਾਲ ਜਾਈ ਜਾਂਦੀ।
ਹਾਂ, ਕਿਆ ਹੋਇਆ ਨਵਾਂ ਸਾਲ ਇਹ ਡਿਮਾਂਡ ਫੇਰ ਰੱਖਣ ਨੂੰ ਫਿਰਦੀ ਤਾਈ ਕੋਈ ਇਹ ਤਾਈ ਇਹਨਾਂ ਨੂੰ ਮਾੜਾ ਜਿਹਾ ਝਿੜਕਦੇ, ਇਹਨਾਂ ਨੂੰ ਕਹੇ ਤੁਸੀਂ ਟਿਕਦੀਆਂ ਕਦੇ ਨਹੀਂ ਹੈਗੀਆਂ, ਚੱਲ ਲੜਾਈ
ਪਾਪਾ, ਪਾਪਾ ਜੀ, ਨਾ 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 ਤਾਈ ਨਾ।
ਮੈਂ ਡੰਡੇ ਮਾਰਨੇ ਨੇ ਮੈਂ।
ਨਹੀਂ ਕਰਨੀ। ਹਾਂ ਲੈ, ਮੈਂ ਨਹੀਂ ਨਾ ਕਹਣਾ, ਮੈਂ ਨਹੀਂ ਲੜਨਾ ਹੈਗਾ, ਚੱਲ ਤਾਈ ਤਾਂ ਲੜ ਵੀ ਲਊਂਗੀ ਤਾਂ ਵੀ ਕਿਆ ਗੱਲ ਹੈ। ਲਓ ਜੀ, ਹੁਣ ਕਰੋ ਦਰਸ਼ਨ ਸਾਡੇ ਗੁਰੂ ਘਰ ਸਾਹਿਬ ਦੇ, ਜਿੱਥੇ ਕਿ ਅੱਜ ਨਵੇਂ ਸਾਲ ਦਾ ਆਗਮਨ ਕਰਦੇ ਹੋਏ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਗੁਰੂ ਘਰ ਦੇ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ ਕਿ ਦੋ ਹਜ਼ਾਰ ਚੌਵੀ ਹੈ ਜਿਹੜਾ ਖੁਸ਼ੀਆਂ ਭਰਿਆ ਬਤੀਤ ਹੋਵੇ, ਅਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਹੋਈ ਆ ਗੁਰੂ ਘਰ ਦੇ ਵਿੱਚ। ਤੇ ਗੁਰੂ ਘਰ ਦੇ ਵਿੱਚ ਸੁਖਮਨੀ ਸਾਹਿਬ ਦੇ ਜਾਪ ਅੰਮ੍ਰਿਤ ਵੇਲੇ ਤੇ ਆਸਾ ਜੀ ਦੀ ਵਾਰ ਲੱਗੀ ਆ, ਉਸ ਤੋਂ ਉਪਰੰਤ ਹੁਣ ਸੁਖਮਨੀ ਸਾਹਿਬ ਦੇ ਜਾਪ ਚੱਲ ਰਹੇ ਨੇ। ਤੇ ਹੁਣ ਤੁਸੀਂ ਸੁਖਮਨੀ ਸਾਹਿਬ ਦੇ ਜਾਪ ਵੀ ਸਰਵਣ ਕਰੋ ਤੇ ਉਸ ਤੋਂ ਬਾਅਦ ਵਿੱਚ ਜਿਵੇਂ ਲੰਗਰ ਚੱਲਿਆ ਤੁਹਾਨੂੰ ਉਹਦੀਆਂ ਤਸਵੀਰਾਂ ਵੀ ਦਿਖਾਉਂਦੇ ਆ ਜੀ।
ਤੇ ਰੰਗ ਅਨੇਕ ਗੋਪਾਲ ਦਾਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਵਾਰੰਵਾਰ, ਨਾਨਕ ਜੀ ਕਾ ਇਹ ਆਧਾਰ। ਉਤਮ ਸ਼ਲੋਕ ਸਾਧ ਕੇ ਵਚਨ ਅਮਲੀਕ ਲਾਲ ਏ ਰਤਨ। ਸੰਤ ਕਮਾਲ ਤੋਤੇ ਦਾਰ, ਅਵਤਰ ਲੋਕਨ ਤਾਰ। ਸਫਲ ਜੀਵਨ ਸਫਲਤਾ ਕਾ ਸੰਗ, ਜਾ ਕੈ ਮਨ ਲੰਗ ਹਰ ਰੰਗ। ਜੈ ਜੈ ਸ਼ਬਦ ਅਨਹਦ ਵਾਜੈ, ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ।
ਪ੍ਰਗਟੇ ਗੋਪਾਲ ਮਾਤ ਕੇ ਮਾਤੇ, ਨਾਨਕ ਉਤਰੇ ਤਿਨ ਕੇ ਸਾਥੇ। ਸਰਨ ਜੋਗ ਸੁਣ ਸੁਣਨੀ ਆਈ, ਕਰ ਕਿਰਪਾ ਪਰ ਮਨ ਆਈ, ਮਿਟ ਗਈ ਬੈਰ ਭਈ ਸਬਰੇ। ਸਾਧ ਸੰਗ ਅੰਮ੍ਰਿਤ, ਸਾਧ ਸੰਗ ਅੰਮ੍ਰਿਤ ਨਾਮ, ਸਤਸੰਗ ਮੈਂ ਸੁਪਰਸਨ ਪੈ ਗਤੇ ਪੂਰਨ ਸੇ ਕਿਸੇ। ਆਜ ਮਿਲ ਕਰ ਤੇਰੇ ਤੇ ਰਾਮ ਨਾਮ ਸੁਣ ਰਸਨਾ ਕਹਤੇ, ਕਰ ਪ੍ਰਸਾਦ ਦਿਆ ਪ੍ਰਭ ਤਾਰੀ, ਨਾਨਕ ਨਿਭਾਈ ਕੇ ਹਮਾਰੀ। ਪ੍ਰਭ ਕੀਰਤ ਕਰੋ ਸੰਤ ਮੀਤ, ਸਾਤਨ ਇਕਾਗਰ ਚੀਤ। ਸੁਖ ਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਵਸੈ ਸੋ ਤਿਨ ਨਾਮ। ਸਰਬ ਚੋਤਾ ਕੀ ਪੂਰਨ ਹੋਇ, ਵਰਦਾਨ ਪੁਰਖ ਪ੍ਰਗਟ ਸਭ ਹੋਏ। ਸਤਿ ਊਚ ਪਏ ਸਥਾਨ, ਮਨ ਆਵਨ ਜਾਣ ਰਤਨ ਖਾੜ ਚਲਾਇ ਸੋਇ, ਨਾਮ ਸਭ ਪ੍ਰਾਪਤ ਹੋਏ। ਖੇਮ ਸਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬਤ ਸਿੱਧ, ਵਿਦਿਆ ਤਪ ਜੋਗ ਪ੍ਰਗਿਆਨ ਗਿਆਨ ਸ੍ਰੀ ਟੂਤ ਵਿਸ਼ਨਾਨ, ਚਾਰ ਪਦਾਰਥ ਕੋ ਪ੍ਰਗਾਸ। ਸਕ ਮਾਤ ਸਗਲ ਤੇ ਦਾਸ, ਸੁੰਦਰ ਚਤੁਰ ਤਤ ਕਵੇਤਾ। ਸੁੰਦਰ ਸੀ ਏਕ ਦ੍ਰਿਟਿਤਾ, ਫਲ ਤੇ ਜਨ ਕੈ ਮੁਖ ਬਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਇਹੋ ਨਿਦਾਨ ਜਪ ਮਨ ਕੋਏ, ਸਾਜੁਗ ਮੈਂ ਤਾਂ ਕੀ ਗਤਿ ਹੋਏ। ਗੁਰੂ ਗੋਬਿੰਦ ਨਾਮ ਤੁਨ ਬਾਣੀ, ਸਿਮਰਤ ਸਤਰ ਵੇਦ ਵਖਾਣੀ। ਸਗਲ ਮਤਾਤ ਕੇਵਲ ਹਰਿ ਨਾਮ, ਗੋਬਿੰਦ ਭਗਤ ਕੇ ਮਨ ਵਸ ਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਮਨ ਤੇ ਛੁਟੈ। ਜਾ ਕੈ ਮਤ ਕਾਰ ਪ੍ਰਭ ਆਏ, ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਵਸੈ ਸੁਨੇ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰ, ਦੁਲਭ ਦੇ ਤਤਕਾਲ ਉਦਾਰ। ਨਿਰਮਲ ਸੋਭ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਨੀ। ਦੁਖ ਰੋਗ ਬਿਨਸੇ ਪਰਮ, ਸਾਧਨਾ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਏ ਗੁਣ ਨਾਮ ਸੁਖ ਮਨੀ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਏ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਾਨਿਓ ਗ੍ਰੰਥ, ਗ੍ਰੰਥ ਜੀ ਮਾਨਿਓ ਪ੍ਰਗਟ ਜੋ ਪ੍ਰਭ ਕੋਲ ਬਚੈ ਗੁਰ ਸ਼ਬਦ ਮੈਂ ਰਾਜ ਕਰੇਗਾ।
ਖਾਲਸਾ ਆਕੀ ਰੇਨ ਵਾਰੋ ਸਾਗਣਗੇ ਵਜੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਾਜ ਹੈ ਸੋ ਕਰੇ ਪਾਰ, ਜੋ ਸਰਦਾ ਕਰ ਸੇਵ ਦੇ ਗੁਰ ਪਾਰ ਤਾਰਨਹਾਰ, ਜੋ ਸਰਦਾ ਕਰ ਸੇਵ ਦੇ ਗੁਰ ਪਾਰ ਤਾਰਨਹਾਰ। ਬੋਲੇ ਸੋ ਨਿਹਾਲ। ਗਿਆਨ ਧਿਆਨ ਕੇ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਮਲ ਖੋਈ। ਗੁਣ ਦਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਦਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸਰਣ ਪਿਆ ਸੁਖ ਪਾਈਐ, ਬੜ ਦੁਖ ਨਾ ਹੋਈ ਰਾਉ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਛੈ, ਜਿਨ ਹਰਿ ਨਾਮ ਹਿਰਦੈ ਪਰੋਈ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਛੈ, ਜਿਨ ਹਰਿ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦਾ ਕੋਟਨ ਕੋਟਾਨ ਕੋਟਾਨ ਧੰਨਵਾਦ ਹੈ ਜੀ। ਪਹਿਲਾਂ ਆਪ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਆਪ ਸਾਰਿਆਂ ਨੇ ਹੀ ਸਤਿਗੁਰਾਂ ਦੀ ਹਜ਼ੂਰੀ 'ਚ ਬੈਠ ਕਰਕੇ ਆਪਣੀਆਂ ਜੀਵਨ ਦੀਆਂ ਘੜੀਆਂ ਨੂੰ ਸਫਲਾ ਬਣਾਇਆ ਜੀ। ਸੋ ਗੁਰੂ ਮਹਾਰਾਜ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਨੀ, ਚੜ੍ਹਦੀਆਂ ਕਲਾਂ 'ਚ ਰੱਖਣ ਜੀ। ਸਾਧ ਸੰਗਤ ਜੀ, ਹੁਣ ਦੇਗ ਵਰਤਣੀ ਹੈ, ਉਪਰੰਤ ਆਪ ਜੀ ਨੇ ਜਲ ਪਾਣੀ ਵੀ ਬਣਾਇਆ ਹੋਇਆ, ਚਾਹ ਪਾਣੀ ਦਾ ਲੰਗਰ ਆਪ ਜੀ ਨੇ ਛਕ ਕੇ ਜਾਣਾ ਹੈ ਜੀ। ਸੋ ਬੇਨਤੀ ਨੂੰ ਪਰਿਵਾਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ।